ਇਹ ਖਬਰ ਬਸ।
ਪੰਜਾਬੀ ਬੜੀ ਵੱਡੀ ਪੱਧਰ ਤੇ ਸਿਆਸਤ ਦੇ ਵਿੱਚ ਵੀ ਆ ਰਹੇ ਆ। ਕੀ ਉੱਥੋਂ ਦੀ ਸਿਆਸਤ ਵਿੱਚ ਵੀ ਕੁਝ ਇੱਥੋਂ ਪੰਜਾਬ ਵਾਲਾ ਲੱਗਦਾ ਬਦਲਾਅ ਆ ਰਿਹਾ?
ਇਹ ਤਾਂ ਸੁਭਾਵਿਕ ਹੈ ਹਾਲੀ ਸਾਹਿਬ ਕਿ ਵਿਗਾੜ ਤੇ ਪੈਦਾ ਹੋਊਗਾ ਜਿੱਥੇ ਆਪਾਂ ਡੇਰੇ ਗੱਡ ਲਏ। ਜਿਹੜੇ ਲੋਕ ਦਬੜੂ ਘੁਸੜੂ ਉੱਥੇ ਜਾਂਦੇ ਨੇ, just for the sake of immigration ਜਾਂਦੇ ਨੇ, ਪੜ੍ਹਨ ਦੀ ਖਾਤਰ ਨਹੀਂ ਜਾਂਦੇ, ਉਹਨਾਂ ਨੂੰ ਮੁਸ਼ਕਲਾਂ ਜ਼ਿਆਦਾ ਆਉਂਦੀਆਂ, ਫਿਰ ਉਹ ਬੂਹਾਲ ਵੀ ਜ਼ਿਆਦਾ ਮਚਾਉਂਦੇ ਆ।
ਆਉਣ ਵਾਲੀਆਂ ਚੋਣਾਂ 'ਚ ਕਿੰਨੇ ਕੁ ਪੰਜਾਬੀ ਆ ਲੰਗੋਟੇ ਕੱਸੀ ਫਿਰਦੇ ਆ?
ਦਰਜਨਾਂ ਦੀ ਗਿਣਤੀ, ਜਦ ਗਿਣਤੀ ਕਰਨੀ ਔਖੀ ਹੋਣੀ ਹੈ, ਸੱਤਾਧਾਰੀ ਧਿਰ ਵੱਲੋਂ ਵੀ, ਵਿਰੋਧੀ ਧਿਰ ਵੱਲੋਂ ਵੀ। ਸੁਖਾਲਾ ਤਾਂ ਮਤਲਬ ਨਹੀਂ ਹੈ। ਹੁਣ ਜਿਵੇਂ ਪਹਿਲਾਂ ਬਹੁਤ ਕਿਸਮ ਦੀਆਂ ਊਣਤਾਈਆਂ ਰਹਿ ਜਾਂਦੀਆਂ ਸਨ, ਉਹ ਪਤਾ ਪੜਤਾਲ ਕਰਨ ਤੋਂ ਬਿਨਾਂ ਜਾਂ ਕ੍ਰਾਈਟੀਰੀਆ ਥੋੜ੍ਹਾ ਜਿਹਾ ਸਖਤ ਹੋ ਜਾਏਗਾ। ਜਿਹੜੇ ਜੈਨੂਇਨ ਸਟੂਡੈਂਟਸ ਨੇ ਉਹਨਾਂ ਨੂੰ ਮੁਸ਼ਕਲਾਂ ਘੱਟ ਆਉਂਦੀਆਂ ਨੇ। ਆਪ ਹੁਦਰੀ ਦਾ ਮਤਲਬ ਹੈ ਨਹੀਂ ਕੋਈ ਵੀ ਉੱਥੇ। ਐਦਾਂ ਨਹੀਂ ਹੁੰਦਾ ਕਿ ਬਈ ਸਾਡਾ ਐਮਐਲਏ ਹੈ, ਸਾਡਾ ਮੰਤਰੀ ਹੈ, ਉਹ ਫੋਨ ਚੱਕ ਕੇ ਕਿਸੇ ਪੁਲਿਸ ਵਾਲੇ ਨੂੰ ਫੋਨ ਕਰ ਰਿਹਾ ਕਿ ਜੀ ਆਹ ਫਲਾਨਾ ਬੰਦਾ ਦੱਸੋ ਮੈਨੂੰ ਕਿਉਂ ਫੜਿਆ। ਔਰ ਬਹੁਤਾ ਕਰਕੇ ਜਿਹੜੇ ਨਵੇਂ ਜਾਂਦੇ ਨੇ ਉਹ ਉਹ ਆਪਣੇ ਹੀ ਜਿਹੜੇ ਬਿਜ਼ਨੈਸਸ ਨੇ ਉੱਥੇ ਹੀ ਕੰਮ ਭਾਲਦੇ ਨੇ। ਫਿਰ ਐਕਸਪਲੋਇਟੇਸ਼ਨ ਵੀ ਹੁੰਦੀ ਹੈ, ਫਿਰ ਆਪਣਾ ਬੰਦਾ ਆਪਣੇ ਦਾ ਹੀ ਵੈਰੀ ਬਣਦਾ, ਉਹਨਾਂ ਨੂੰ ਤਨਖਾਹ ਘੱਟ ਦਿੰਦਾ ਹੈਗਾ ਜਾਂ ਪੈਸੇ ਮਾਰਦਾ ਹੈਗਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary। Faridkot ਦੇ ਕੁਝ ਅਜਿਹੀਆਂ ਸ਼ਖਸੀਅਤਾਂ ਜਿਹੜੀਆਂ ਸੱਤ ਸਮੁੰਦਰੋਂ ਪਾਰ ਜਾ ਕੇ ਸਫਲਤਾ ਦੇ ਨਾਲ ਉੱਥੇ ਰਹਿ ਰਹੀਆਂ, ਸਫਲਤਾ ਦੇ ਝੰਡੇ ਗੱਡ ਰਹੀਆਂ, ਉਹਨਾਂ ਵਿੱਚੋਂ ਇੱਕ ਆ ਸਰਦਾਰ ਜਸਬੀਰ ਸਿੰਘ ਰੋਮਾਣਾ। ਉੱਥੇ ਸ਼ੇਰੇ ਪੰਜਾਬ ਕੈਨੇਡਾ ਦੇ ਵਿੱਚ ਰੇਡੀਓ ਚਲਾਉਂਦੇ ਨੇ। ਅੱਜ Faridkot ਆਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਉੱਥੋਂ ਦੇ ਹਾਲਾਤ ਬਾਰੇ, ਉੱਥੋਂ ਤੋਂ ਆ ਰਹੀਆਂ ਖਬਰਾਂ ਬਾਰੇ। ਰੋਮਾਣਾ ਸਾਹਿਬ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਸਾਹਿਬ, ਸ਼ੁਕਰੀਆ ਜੀ।
ਕਿਸ ਤਰ੍ਹਾਂ ਦੇਖਦੇ ਹੋ ਜਿਹੜੀਆਂ ਕੈਨੇਡਾ ਤੋਂ ਹਰ ਰੋਜ਼ ਖਬਰਾਂ ਆ ਰਹੀਆਂ ਕਿ ਜਿਹੜਾ ਵਿਦਿਆਰਥੀਆਂ ਦੀ ਜ਼ਿੰਦਗੀ ਬਾਰੇ, ਕਿਸ ਤਰ੍ਹਾਂ ਦੇਖਦੇ ਹੋ ਸਾਰਾ ਕੁਝ?
ਦੇਖੋ, ਲਾਅ ਐਂਡ ਆਰਡਰ ਦੀ ਸਮੱਸਿਆ ਜਿਹੜੀ ਹੈ ਸਮੁੱਚੇ ਵਿਸ਼ਵ ਦੀ ਸਮੱਸਿਆ ਹੈਗੀ ਹੈ। ਇਹ ਕੋਈ ਇਕੱਲੀ ਕੈਨੇਡਾ ਦੀ ਜਾਂ ਕਿਸੇ ਇੱਕ ਖਿੱਤੇ ਦੀ ਸਮੱਸਿਆ ਨਹੀਂ ਕਹੀ ਜਾ ਸਕਦੀ। ਪਰ ਪਿਛਲੇ ਕੁਝ ਵਰ੍ਹਿਆਂ ਦੌਰਾਨ ਕੈਨੇਡਾ ਦੇ ਵਿੱਚ ਔਰ ਸਾਡੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਹੁਣ ਘਟਨਾਵਾਂ ਦਾ ਜਿਹੜਾ ਅਕਸਰ ਤੁਸੀਂ ਸੁਰਖੀਆਂ ਵਿੱਚ ਆਉਂਦੀਆਂ ਨੇ, ਔਰ ਬਹੁਤਾ ਵੇਰਾ ਇਹ ਜਿਹੜੇ ਅੰਤਰਰਾਸ਼ਟਰੀ ਵਿਦਿਆਰਥੀ ਨੇ ਉਹਨਾਂ ਦੇ ਖਾਤੇ ਵਿੱਚ ਜਾਂਦੀਆਂ ਨੇ, ਉਹਨਾਂ ਦਾ ਨਾਮ ਲੱਗਦਾ। ਉਹਦੇ ਕਈ ਕਾਰਨ ਨੇ ਹਾਲੀ ਸਾਹਿਬ ਕਿ ਭਾਰੀ ਗਿਣਤੀ 'ਚ ਇਮੀਗ੍ਰੇਸ਼ਨ ਹੋਈ ਹੈ ਜਿਹੜੀ ਕਿ ਲੋੜੀਂਦੀ ਸੀਗੀ, ਕੈਨੇਡਾ ਦੀ ਲੋੜ ਹੈ। ਕੈਨੇਡਾ ਇਮੀਗ੍ਰੇਸ਼ਨ ਤੋਂ ਬਿਨਾਂ ਬਚਦਾ ਨਹੀਂ ਹੈ, ਉਹਨਾਂ ਦੀ ਆਰਥਿਕ ਲੋੜਾਂ ਨੇ, ਉਹਨਾਂ ਦੀ ਜਿਹੜੀ ਪਾਪੂਲੇਸ਼ਨ ਹੈ ਬੁੱਢੀ ਠੇਰੀ ਹੁੰਦੀ ਜਾ ਰਹੀ ਹੈ। ਸੋ ਸਾਰੇ ਆਰਥਿਕ ਢਾਂਚੇ ਨੂੰ ਜਿਉਂਦਾ ਰੱਖਣ ਲਈ ਉਹਨਾਂ ਨੂੰ ਇਮੀਗ੍ਰੇਸ਼ਨ ਦੀ ਲੋੜ ਹੈ। ਇਹਦੇ 'ਚ ਕਈ ਰੰਗ ਨੇ। ਜਿਸ ਮੁਕਾਮ ਤੇ ਕੈਨੇਡਾ ਹੁਣ ਖੜਾ ਸੀਗਾ, ਹੁਣ ਤੇ ਹਾਲਾਤ ਥੋੜ੍ਹੇ ਜਿਹੇ ਬਿਹਤਰ ਹੋਣੇ ਸ਼ੁਰੂ ਹੋ ਗਏ ਨੇ, ਇਨਫਲੇਸ਼ਨ ਘਟ ਰਹੀ ਹੈ, ਇੰਟਰਸਟ ਰੇਟ ਘਟ ਰਿਹਾ ਹੈ, ਲੇਕਿਨ ਇਹਦੇ ਕੁੱਲ ਮਿਲਾ ਕੇ ਸਮੱਸਿਆ ਜਿਹੜੀ ਇਹ ਕੋਵਿਡ ਨਾਈਨਟੀਨ ਦੇ ਜਿਹੜਾ ਬਾਅਦ ਵਾਲਾ ਸਮਾਂ ਸੀ, ਜਿਹਨੂੰ ਪੋਸਟ ਆਪਾਂ ਪੈਂਡੇਮਿਕ ਕਹਿੰਦੇ ਹੈਗੇ ਆ, ਉਹਦੇ ਨਾਲ ਜੁੜਿਆ ਹੋਇਆ ਸਮੱਸਿਆਵਾਂ ਨੇ, ਜਿਹਦੇ 'ਚ ਜਿਹਦੇ 'ਚ ਸਰਕਾਰ ਨੇ ਜਿਹਦੇ 'ਚ ਸਰਕਾਰ ਨੇ ਬਹੁਤ ਸਾਰਾ ਲੋਕਾਂ ਦੀ ਮਦਦ ਕੀਤੀ, ਸ਼ਾਇਦ ਲੋੜੋਂ ਵੱਧ ਕੇ ਕਰਤੀ, ਤੇ ਉਹਦੇ ਨਾਲ ਫਿਰ ਜਿਹੜੀਆਂ ਜੁੜੀਆਂ ਹੋਈਆਂ ਮੁਸ਼ਕਲਾਂ ਕਰਕੇ ਜਿਹੜੀ ਇੱਕ ਵਕਤੀ ਕਹਿ ਲਓ ਆਈ ਹੋਈ ਹੈ।
ਨੁਕਤਾਚੀਨੀ ਸਮੇਂ ਦੀ ਸਰਕਾਰ, ਟਰੂਡੋ ਸਰਕਾਰ ਦੀ ਨੁਕਤਾਚੀਨੀ ਹੋ ਰਹੀ ਹੈ।
ਜਿਹੜੀਆਂ ਖਬਰਾਂ ਕੁਛ ਆ ਰਹੀਆਂ ਕਿ ਵਿਦਿਆਰਥੀਆਂ ਨੂੰ ਕੰਮ ਨਹੀਂ ਮਿਲ ਰਿਹਾ, ਹੁੱਲੜਬਾਜ਼ੀ ਹੋ ਰਹੀ ਆ, ਉਹਨਾਂ ਦਾ ਕੀ ਅਸਰ ਹੋ ਰਿਹਾ?
ਹਾਂ, ਇਹਦਾ ਮੇਰਾ ਖਿਆਲ ਝੂਠ ਨਹੀਂ ਹੈ ਇਹਦੇ ਵਿੱਚ ਕਿ ਸਾਡੇ ਸੁਭਾਅ ਦੇ ਇੱਕ ਸ਼ਾਮਲ ਆ ਗੱਲ ਕਿ ਅਸੀਂ ਵੈਨਕੂਵਰ, ਸਰੀ ਜਾਂ ਜਿੱਥੇ ਸਾਡੇ ਆਪਣੇ ਰਹਿੰਦੇ ਨੇ ਉੱਥੇ ਰਹਿਣਾ ਚਾਹੁੰਦੇ ਹਾਂ। ਕੋਈ ਨਵਾਂ ਇਮੀਗ੍ਰੈਂਟ ਵੀ ਜਾਂਦਾ ਨਾ, ਕਾਗਜ਼ੀ ਪੱਤਰੀ ਪੂਰਾ ਹੈਗਾ, ਉਹ ਵੀ ਚਾਹੁੰਦਾ ਕਿ ਮੈਂ ਆਪਣੇ ਰਿਸ਼ਤੇਦਾਰ ਦੇ, ਆਪਣੇ ਦੋਸਤ ਮਿੱਤਰ ਦੇ ਨੇੜੇ ਰਹਾਂ। ਲੇਕਿਨ ਕੈਨੇਡਾ ਬਹੁਤ ਵੱਡਾ ਮੁਲਕ ਹੈ, ਜੀਓਗ੍ਰਾਫਿਕਲੀ ਭਾਰਤ ਨਾਲੋਂ ਕਿਤੇ ਵੱਡਾ ਹੈ, ਬਹੁਤ ਖਿਲਰਵਾਂ। ਅਗਰ ਕੋਈ ਜਾਣਾ ਚਾਹੇ ਤਾਂ ਬਹੁਤ ਸਾਰੇ ਹਿੱਸਿਆਂ ਦੇ ਵਿੱਚ ਜੌਬਸ ਹੈਗੀਆਂ ਨੇ ਅਜੇ। ਹੁਣ ਜੇ ਸਾਰੀ ਦੁਨੀਆ ਇੱਕੋ ਸ਼ਹਿਰ 'ਚ ਰਹਿਣਾ ਚਾਹੇਗੀ, ਜੇ ਸਾਰੀ ਦੁਨੀਆ ਕਹੇ ਮੈਂ ਚੰਡੀਗੜ੍ਹ ਹੀ ਰਹਿਣਾ, ਤਾਂ ਸਮੱਸਿਆ ਤਾਂ ਆਏਗੀ। ਔਰ ਬਹੁਤਾ ਕਰਕੇ ਜਿਹੜੇ ਨਵੇਂ ਜਾਂਦੇ ਨੇ, ਉਹ ਉਹ ਆਪਣੇ ਹੀ ਜਿਹੜੇ ਬਿਜ਼ਨੈਸਸ ਨੇ ਉੱਥੇ ਹੀ ਕੰਮ ਭਾਲਦੇ ਨੇ। ਫਿਰ ਐਕਸਪਲੋਇਟੇਸ਼ਨ ਵੀ ਹੁੰਦੀ ਹੈ, ਫਿਰ ਆਪਣਾ ਬੰਦਾ ਆਪਣੇ ਦਾ ਹੀ ਵੈਰੀ ਬਣਦਾ, ਉਹਨਾਂ ਨੂੰ ਤਨਖਾਹ ਘੱਟ ਦਿੰਦਾ ਹੈਗਾ ਜਾਂ ਪੈਸੇ ਮਾਰਦਾ ਹੈਗਾ। ਕਈ ਵਾਰੀ ਦੋਹੇ ਬੰਨੇ ਹੀ ਇਹ ਨੁਕਸਾਨ ਹੁੰਦਾ ਹੈਗਾ। ਜਿਹੜੇ ਵਿਦਿਆਰਥੀ ਨੇ ਉਹ ਵੀ ਕਈ ਵਾਰੀ ਇਲਜ਼ਾਮ ਲੱਗਦਾ ਹੈਗਾ ਕਿ ਉਹ ਕਿਰਾਏ ਦੀਆਂ ਥਾਵਾਂ ਦੇ ਉੱਤੇ ਬਹੁਤ ਹੁੱਲੜਬਾਜ਼ੀ ਕਰਦੇ ਆ। ਮੇਰਾ ਖਿਆਲ ਹੈ ਕਿ ਇਹ ਛੇਤੀ ਸ਼ਾਇਦ ਹੱਲ ਹੋਏਗੀ, ਕਿਉਂਕਿ ਹੁਣ ਮੋੜਾ ਪੈਣਾ ਸ਼ੁਰੂ ਹੋ ਚੁੱਕਾ ਹੈ, ਇਲੈਕਸ਼ਨਾਂ ਨੇੜੇ ਆ ਰਹੀਆਂ ਨੇ। ਵੀਹ ਸੌ ਪੱਚੀ ਦੇ ਵਿੱਚ ਟਰੂਡੋ ਸਰਕਾਰ ਦੇ ਉੱਤੇ ਇਹ ਦੋਸ਼ ਲੱਗਦਾ ਹੈਗਾ ਕਿ ਉਹਨਾਂ ਨੇ ਇਮੀਗ੍ਰੇਸ਼ਨ ਦੇ ਵਿੱਚ ਬਹੁਤ ਭਾਰੀ ਵਾਧਾ ਕੀਤਾ ਹੈ। ਇਕੱਲਾ ਆਪਣੇ ਵਿਦਿਆਰਥੀ ਨਹੀਂ ਬਲਕਿ ਯੂਕਰੇਨ ਤੋਂ, ਸੀਰੀਆ ਤੋਂ, ਅੰਤਰਰਾਸ਼ਟਰੀ ਪੱਧਰ ਦੇ ਉੱਤੇ ਸੰਧੀਆਂ ਦੇ ਤਹਿਤ ਵੀ ਉਹਨਾਂ ਨੇ ਬਹੁਤ ਸਾਰੇ ਬੰਦੇ ਬੁਲਾਏ ਨੇ।
ਜਿਹੜਾ ਇਸ ਵੇਲੇ ਹਰ ਰੋਜ਼ ਨਵੀਆਂ ਖਬਰਾਂ ਆ ਰਹੀਆਂ, ਸ਼ਿਕੰਜਾ ਵੀ ਕੱਸਿਆ ਜਾ ਰਿਹਾ ਨਵੀਆਂ ਇਮੀਗ੍ਰੇਸ਼ਨਾਂ ਤੇ, ਸਟੂਡੈਂਟ ਵੀਜ਼ਿਆਂ ਤੇ, ਉਹ ਉਹਦਾ ਵੀ ਇਹਨਾਂ ਗੱਲਾਂ ਕਰਕੇ ਕੁਛ ਅਸਰ ਲੱਗਦਾ?
ਬਿਲਕੁਲ, ਇਲੈਕਸ਼ਨਾਂ ਕਰਕੇ ਫਰਕ ਤੇ ਪੈਂਦਾ। ਜਦੋਂ ਇਲਜ਼ਾਮ ਲੱਗਦੇ ਨੇ ਤਾਂ ਉਹ ਆਪਣਾ ਥੋੜ੍ਹਾ ਜਿਹਾ ਅਕਸ ਸਵਾਰਨਾ ਚਾਹੁੰਦੇ ਨੇ, ਪਰ ਜਿੱਥੋਂ ਤੱਕ ਜਿਹੜਾ ਐਕਸਪਲੋਇਟੇਸ਼ਨ ਦੀ ਗੱਲ ਹੈ ਇਮੀਗ੍ਰੇਸ਼ਨ ਦੀ, ਉਹਦੇ 'ਚ ਦੋਹੇ ਹੱਥੀਂ ਤਾੜੀ ਵੱਜਦੀ ਹੈ। ਜਦੋਂ ਕੋਈ ਤੁਸੀਂ ਪੈਸੇ ਕਿਸੇ ਤੋਂ ਮੰਗਦਾ, ਤੁਹਾਨੂੰ ਮੰਗਦਾ ਤਾਂ ਹੈ ਨਹੀਂ ਕੋਈ, ਤੁਸੀਂ ਤੁਸੀਂ ਦੇ ਰਹੇ ਹੋ, ਉਹ ਲੈ ਰਿਹਾ, ਫਿਰ ਉਹਦੇ 'ਚ ਐਕਸਪਲੋਇਟੇਸ਼ਨ ਹੁੰਦੀ, ਫਿਰ ਸਰਕਾਰ ਦਾ ਉਹਦੇ 'ਚ ਬਹੁਤਾ ਰੋਲ ਰਹਿ ਨਹੀਂ ਜਾਂਦਾ। ਤੇ ਨਾਲੇ ਆਪਣੇ ਆਪਣਿਆਂ ਨੂੰ ਲੁੱਟ ਰਹੇ ਨੇ, ਉਹਦੇ 'ਚ ਫਿਰ ਸਰਕਾਰ ਕੀ ਕਰੇਗੀ? ਪਰ ਉਹਦੀ ਲਾਅ ਐਂਡ ਆਰਡਰ ਦੇ ਲਿਹਾਜ਼ ਨਾਲ ਦੇਖਿਆ ਜਾਵੇ ਤਾਂ ਉਹਨਾਂ ਚੋਰਾਂ ਨੂੰ, ਠੱਗਾਂ ਨੂੰ ਅਸੀਂ ਆਨਸਰੇਬਲ ਕਿਵੇਂ ਬਣਾਉਣਾ, ਉਹ ਸਰਕਾਰ ਦੀ ਜ਼ਿੰਮੇਵਾਰੀ ਹੈਗੀ ਕਿ ਜੇਕਰ ਫਿਰ ਵੀ ਵਿੱਚ ਚੋਰ ਮੋਰੀਆਂ ਹੈਗੀਆਂ ਕਿਤੇ, ਉਹਨਾਂ ਨੂੰ ਪਲੱਗ ਕਿਵੇਂ ਕਰਨਾ ਹੈ, ਉਹਨਾਂ ਤੋਂ ਜਿਹੜੇ ਆਮ ਜਿਹੜੇ ਇਨੋਸੈਂਟ ਪੀਪਲ ਨੇ ਉਹਨਾਂ ਨੂੰ ਕਿਵੇਂ ਬਚਾਇਆ ਜਾਵੇ, ਸਰਕਾਰ ਦੀਆਂ ਜ਼ਿੰਮੇਵਾਰੀਆਂ ਨੇ। ਤੇ ਮੇਰਾ ਖਿਆਲ ਹੈ ਕਿ ਸਰਕਾਰ ਵੀਹ ਸੌ ਪੱਚੀ ਆਈ, ਮੈਂ ਤੁਹਾਨੂੰ ਦੱਸਿਆ ਕਿ ਵੀ ਅਜੇ ਵਰ੍ਹਾ ਪਿਆ, ਲਗਭਗ ਵਰ੍ਹੇ ਤੋਂ ਜ਼ਿਆਦਾ ਸਮਾਂ ਪਿਆ, ਉਦੋਂ ਤੱਕ ਬਹੁਤ ਸਾਰੀਆਂ ਤਬਦੀਲੀਆਂ ਝਟਪਟ ਆਉਣਗੀਆਂ। ਫੈਡਰਲ ਪੱਧਰ, ਜਿਹਨੂੰ ਆਪਾਂ ਸੈਂਟਰਲ ਕਹਿੰਦੇ, ਤੁਸੀਂ ਕੇਂਦਰੀ ਪੱਧਰ ਦੇ ਉੱਤੇ ਵੀ ਤਬਦੀਲੀਆਂ ਹੋ ਰਹੀਆਂ ਨੇ, ਔਰ ਸਾਡੇ ਸੂਬੇ ਦੇ ਵਿੱਚ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਵੀ ਹੁਣ ਇਲੈਕਸ਼ਨਾਂ ਦਾ ਬਲਕਿ ਕੈਂਪੇਨ ਸ਼ੁਰੂ ਹੋ ਚੁੱਕੀ ਹੈ। ਉਹ ਸਾਡੇ ਆਜ਼ਾਦ ਨੇ ਸੂਬੇ, ਫੈਸਲੇ ਅਸੀਂ ਆਜ਼ਾਦ ਲੈਂਦੇ ਹਾਂ, ਪਰ ਉਸ ਰੂਹ ਨੂੰ ਜਾਂ ਉਹ ਸਾਰੀ ਵੇਵ ਜਿਹੜੀ ਹੈਗੀ ਹੈ ਕਿ ਨਿੰਦਾ ਹੋ ਰਹੀ ਹੈ, ਉਹਨੂੰ ਸੂਬੇ ਵੀ ਕਬੂਲ ਕਰ ਰਹੇ।
ਤੁਸੀਂ ਤਾਂ ਉੱਥੋਂ ਦੀ ਸਿਆਸਤ ਤੇ ਵੀ ਨਜ਼ਰ ਰੱਖਦੇ ਹੋ ਪੰਜਾਬੀ ਬੜੀ ਵੱਡੀ ਪੱਧਰ ਤੇ ਸਿਆਸਤ ਦੇ ਵਿੱਚ ਵੀ ਆ ਰਹੇ ਆ, ਕੀ ਉੱਥੋਂ ਦੀ ਸਿਆਸਤ ਵਿੱਚ ਵੀ ਕੁਝ ਇੱਥੋਂ ਪੰਜਾਬ ਵਾਲਾ ਲੱਗਦਾ ਬਦਲਾਅ ਆ ਰਿਹਾ?
ਜੀ। ਇਹ ਤਾਂ ਸੁਭਾਵਿਕ ਹੈ ਹਾਲੀ ਸਾਹਿਬ ਕਿ ਵਿਗਾੜ ਤੇ ਪੈਦਾ ਹੋਊਗਾ ਜਿੱਥੇ ਆਪਾਂ ਡੇਰੇ ਗੱਡ ਲਏ। ਪਹਿਲਾਂ ਪਹਿਲ ਜਿਨ੍ਹਾਂ ਨੇ ਸਿਆਸੀ ਖੇਤਰ ਦੇ ਵਿੱਚ ਮੱਲਾਂ ਮਾਰੀਆਂ, ਉਹ ਉਹਨਾਂ ਨੇ ਜਿਹੜੀ ਵਿੱਦਿਆ ਪ੍ਰਾਪਤ ਕੀਤੀ ਜਾਂ ਉਹਨਾਂ ਦੀ ਰਹਿਣੀ ਬਹਿਣੀ ਸੀਗੀ, ਉਹ ਗੋਰਿਆਂ ਦੇ ਮਾਹੌਲ 'ਚ ਹੋਈ ਸੀ। ਉਹ ਕਾਨੂੰਨ ਦੇ ਲਿਹਾਜ਼ ਨਾਲ ਹੀ ਸਾਰਾ ਕੁਝ ਪ੍ਰਾਪਤ ਕੀਤਾ ਉਹਨਾਂ ਨੇ ਔਰ ਵਿਦਵਤਾ ਦੇ ਆਧਾਰ ਤੇ, ਮੈਰਿਟ ਦੇ ਆਧਾਰ ਤੇ ਪ੍ਰਾਪਤ ਕੀਤਾ। ਫਿਰ ਸਾਡੀ ਪਾਪੂਲੇਸ਼ਨ ਬਾਹਲੀ ਹੋ ਗਈ, ਫਿਰ ਹੋਰ ਬਾਹਲੀ ਹੋ ਗਈ, ਫਿਰ ਹੋਰ। ਹੁਣ ਸਾਡਾ ਜਿਹੜਾ ਨਗਰ ਕੀਰਤਨ ਹੈਗਾ ਸਰੀ ਦਾ, ਉਹਦੇ 'ਚ ਸੱਤ ਅੱਠ ਲੱਖ ਦੇ ਕਰੀਬ ਬੰਦਾ ਦੂਰੋਂ ਨੇੜਿਓਂ ਵਿਸ਼ਵ ਭਰ ਚੋਂ ਪਹੁੰਚਦਾ। ਸੋ ਇੰਨੀ ਜਿੱਥੇ ਸੰਘਣੀ ਵਸੋਂ ਹੈਗੀ ਹੈ, ਉੱਥੇ ਜ਼ਾਹਰਾ ਤੌਰ ਦੇ ਉੱਤੇ ਸਾਡੀ ਜਿਹਨੂੰ ਐਨ ਬਲਾਕ VOTING ਕਹਿੰਦੇ ਆਪਾਂ ਕਿ ਬੋਲਬਾਲਾ ਜ਼ਿਆਦਾ ਹੋ ਜਾਏਗਾ, ਅਸੀਂ ਆਪਣੇ ਬੰਦੇ ਜਿਤਾ ਲੈਂਦੇ ਹਾਂ। ਅਸੀਂ ਮੇਰਾ ਖਿਆਲ ਹੈ ਕਿ ਦਰਜਨਾਂ ਦੀ ਗਿਣਤੀ ਦੇ ਵਿੱਚ ਵਿਧਾਨ ਸਭਾਵਾਂ ਦੇ ਵਿੱਚ ਤੇ ਦਰਜਨਾਂ ਦੀ ਗਿਣਤੀ ਦੇ ਵਿੱਚ ਹੀ ਉੱਪਰ ਸਾਡੀ ਜਿਹੜੀ ਫੈਡਰਲ ਸਿਆਸਤ ਹੈਗੀ, ਉੱਥੇ ਬੰਦੇ ਜਿਤਾ ਕੇ ਭੇਜਦੇ ਆ। ਸਾਡੇ ਆਪਣੇ ਸੂਬੇ ਦਾ ਜਿਹੜਾ ਬੀਸੀ ਦਾ ਮੁੱਖ ਮੰਤਰੀ ਉੱਜਲ ਦੋਸਾਂਝ ਸਾਹਿਬ ਰਹਿ ਚੁੱਕੇ ਨੇ, ਸਾਡਾ ਸਪੀਕਰ ਆਪਣਾ ਹੈਗਾ, ਸਾਡੇ ਮੰਤਰੀ ਬਹੁਤ ਸਾਰੇ ਨੇ। ਥੋੜ੍ਹੀ ਬਹੁਤ ਪੰਜਾਬੀ ਸਟਾਈਲ ਸਿਆਸਤ ਵੀ ਹੁੰਦੀ ਹੈ, ਇਸ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ, ਪਰ ਬਹੁਤਾ ਕਰਕੇ ਉੱਥੋਂ ਦੀ ਸਿਆਸਤ ਅਜੇ ਸ਼ੁੱਧ ਹੈ।
ਪਰ ਇੱਕ ਕਹੇ ਕਹਿੰਦੇ ਆ ਕਿ ਉਹ ਜਿੱਡੇ ਮਰਜ਼ੀ ਵੱਡੇ ਅਹੁਦੇ ਤੇ ਪਹੁੰਚ ਜਾਵੇ, ਪਰ ਉੱਥੇ ਕੋਈ ਆਪ ਹੁਦਰੀ ਨਹੀਂ ਕਰ ਸਕਦਾ ਜਿਵੇਂ ਇੱਥੇ ਕਰ ਜਾਂਦੇ ਆ।
ਆਪ ਹੁਦਰੀ ਦਾ ਮਤਲਬ ਹੈ ਨਹੀਂ ਕੋਈ ਵੀ ਉੱਥੇ। ਐਦਾਂ ਨਹੀਂ ਹੁੰਦਾ ਕਿ ਬਈ ਸਾਡਾ ਐਮਐਲਏ ਹੈ, ਸਾਡਾ ਮੰਤਰੀ ਹੈ, ਉਹ ਫੋਨ ਚੱਕ ਕੇ ਕਿਸੇ ਪੁਲਿਸ ਵਾਲੇ ਨੂੰ ਫੋਨ ਕਰ ਰਿਹਾ ਕਿ ਜੀ ਆਹ ਫਲਾਨਾ ਬੰਦਾ ਦੱਸੋ ਮੈਨੂੰ ਕਿਉਂ ਫੜਿਆ। ਇੱਦਾਂ ਦਾ ਉੱਥੇ ਰਿਵਾਜ ਨਹੀਂ ਹੈਗਾ। ਕਿਸੇ ਕੰਮ 'ਚ ਦਖਲਅੰਦਾਜ਼ੀ ਜਿਹੜੀ ਹੈ, ਉਹਦਾ ਪਤਾ ਲੱਗਦਾ ਤਾਂ ਉਸ ਲੀਡਰ ਦੀ ਕਮਬਖਤੀ ਆ ਜਾਂਦੀ ਹੈ, ਉਹਨੂੰ ਰਿਜ਼ਾਈਨ ਕਰਨਾ ਪੈਂਦਾ। ਬਹੁਤ ਘੱਟ ਹੁੰਦਾ ਸ਼ਾਇਦ ਕਦੇ ਕੋਈ ਐਸੀ ਘਟਨਾ ਵਾਪਰਦੀ ਹੋਵੇ, ਵਰਨਾ ਕਾਨੂੰਨ ਦਾ ਬੋਲਬਾਲਾ ਬਹੁਤ ਹੈਗਾ ਔਰ ਲੋਕੀ ਸੁਚੇਤ ਨੇ ਜੀ। ਜਿਵੇਂ ਕਹਿੰਦੇ ਨਾ, ਜਿਹੋ ਜਿਹੇ ਕੋਕੋ ਉਹੋ ਜਿਹੇ ਬੱਚੇ। ਜਦੋਂ ਲੋਕ ਕਹਿੰਦੇ ਕਿ ਭਾਰਤ 'ਚ ਐਂ ਹੁੰਦਾ ਜੀ, ਭਾਰਤ 'ਚ ਤਾਂ ਹੁੰਦਾ ਜੀ ਕਿਉਂਕਿ ਉਹਨੂੰ ਵੋਟਰ ਹੋਣ ਦਿੰਦਾ। ਵੋਟਰ ਦੇ ਹੱਥ ਸ਼ਕਤੀ ਹੈ। ਉੱਥੋਂ ਦੇ ਜਿਹੜੇ ਵੋਟਰ ਨੇ ਉਹ ਸੁਚੇਤ ਨੇ। ਗਲਤੀਆਂ ਫਲਤੀਆਂ ਤਾਂ ਉਹ ਵੀ ਕਰਦੇ ਆ, ਇਸ ਨਹੀਂ ਕਹਿੰਦੇ ਕਿ ਸਾਡੇ ਸਾਡੇ ਸਿਸਟਮ 'ਚ ਵਿਗਾੜ ਨਹੀਂ ਹੈ, ਪਰ ਉਹ ਸੁਚੇਤ ਨੇ ਔਰ ਜਿੱਥੇ ਗਲਤ ਹੁੰਦਾ ਉੱਥੇ ਉਹ ਜਿਹੜਾ ਖਾਸਾ ਉਹਨੂੰ ਹਾਈਲਾਈਟ ਵੀ ਕਰਦੇ ਆ। ਮੀਡੀਆ ਵੀ ਬਖਸ਼ਦਾ ਨਹੀਂ ਕਿਸੇ ਨੂੰ।
ਕੀ ਲੱਗਦਾ ਆਉਣ ਵਾਲੇ ਇਲੈਕਸ਼ਨ ਤੋਂ ਪਹਿਲਾਂ ਕੁਝ ਤਬਦੀਲੀਆਂ ਆ ਸਕਦੀਆਂ ਇਮੀਗ੍ਰੇਸ਼ਨ ਦੇ ਖਾਸ ਕਰਕੇ ਮਾਮਲੇ 'ਚ?
ਬਿਲਕੁਲ, ਜਿਸ ਹਿਸਾਬ ਨਾਲ ਹੁਣ ਸਾਡੇ ਇਮੀਗ੍ਰੇਸ਼ਨ ਮਿਨਿਸਟਰ ਸਾਹਿਬ, ਟਰੂਡੋ ਸਰਕਾਰ ਜਾਂ ਵਿਰੋਧੀ ਧਿਰ ਜਿਹੜੀ ਸਮੇਂ ਦੀ ਸਰਕਾਰ ਨੂੰ ਆਨਸਰ ਜਵਾਬਦੇਹ ਬਣਾ ਰਹੀ ਹੈ, ਉਸ ਲਿਹਾਜ਼ ਨਾਲ ਮੈਂ ਉਮੀਦ ਰੱਖਦਾ ਕਿ ਆਉਣ ਵਾਲੇ ਮਹੀਨਿਆਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਇਸ ਖੇਤਰ 'ਚ ਤਬਦੀਲੀ ਆ ਜਾਣ ਦੀ ਸੰਭਾਵਨਾ ਪੂਰੀ ਹੋਏਗੀ।
ਕੋਈ ਸੁਖਾਲਾ ਹੋਣ ਦਾ ਜਾਂ ਹੋਰ ਸਖਤ ਹੋਣ ਦਾ?
ਸੁਖਾਲਾ ਤਾਂ ਮਤਲਬ ਨਹੀਂ ਹੈ। ਹੁਣ ਜਿਵੇਂ ਪਹਿਲਾਂ ਬਹੁਤ ਕਿਸਮ ਦੀਆਂ ਊਣਤਾਈਆਂ ਰਹਿ ਜਾਂਦੀਆਂ ਸਨ, ਉਹ ਪਤਾ ਪੜਤਾਲ ਕਰਨ ਤੋਂ ਬਿਨਾਂ ਜਾਂ ਕ੍ਰਾਈਟੀਰੀਆ ਥੋੜ੍ਹਾ ਜਿਹਾ ਸਖਤ ਹੋ ਜਾਏਗਾ। ਜਿਹੜੇ ਜੈਨੂਇਨ ਸਟੂਡੈਂਟਸ ਨੇ ਉਹਨਾਂ ਨੂੰ ਮੁਸ਼ਕਲਾਂ ਘੱਟ ਆਉਂਦੀਆਂ ਨੇ। ਜਿਹੜੇ ਲੋਕ ਦਬੜੂ ਘੁਸੜੂ ਉੱਥੇ ਜਾਂਦੇ ਨੇ, just for the sake of immigration ਜਾਂਦੇ ਨੇ, ਪੜ੍ਹਨ ਦੀ ਖਾਤਰ ਨਹੀਂ ਜਾਂਦੇ, ਉਹਨਾਂ ਨੂੰ ਮੁਸ਼ਕਲਾਂ ਜ਼ਿਆਦਾ ਆਉਂਦੀਆਂ, ਫਿਰ ਉਹ ਬੂਹਾਲ ਵੀ ਜ਼ਿਆਦਾ ਮਚਾਉਂਦੇ ਆ। ਫਿਰ ਹੋਰ ਗੱਲ ਹੈ, ਕਈ ਪਰਿਵਾਰ ਜਿਹੜੇ ਉੱਥੇ ਭੇਜ ਦਿੰਦੇ ਨੇ ਆਪਣਾ ਜਿੱਥੋਂ ਵੀ ਪੈਸਾ ਇਕੱਠਾ ਕਰਦੇ ਆ, ਜੇਬ 'ਚ ਹੈਗੇ ਆ, ਨਹੀਂ ਹੈਗੇ ਆ, ਜ਼ਮੀਨਾਂ ਵੇਚ ਕੇ ਭੇਜਦੇ ਨੇ, ਵਾਪਸ ਤੇ ਕੋਈ ਆਉਣਾ ਨਹੀਂ ਚਾਹੁੰਦਾ। ਮੈਂ ਇਹ ਤਾਂ ਮਾਪਿਆਂ ਨੂੰ ਵੀ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ ਕਿ ਜੇ ਤੁਹਾਡਾ ਬੱਚਾ ਚੰਗਾ ਹੈਗਾ, ਪੜ੍ਹਾਈ ਲਿਖਾਈ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਇਹ ਬਾਹਰ ਜਾ ਕੇ ਅਚੀਵ ਕਰੇਗਾ ਤਾਂ ਤਾਂ ਫਾਇਦਾ, ਜੇ ਉੱਥੇ ਜਾ ਕੇ ਲਫੈਂਡਪੁਣਾ ਕਰਨਾ ਹੈ, ਜੇਕਰ ਪੜ੍ਹਦਾ ਨਹੀਂ ਹੈ, ਫਿਰ ਆਪਣੇ ਲਈ ਵੀ ਤੇ ਕੌਮ ਲਈ ਵੀ ਤੇ ਸਾਰਿਆਂ ਲਈ ਮਿਹਣਾ ਖੱਟਣ ਵਾਲੀ ਗੱਲ ਹੈ। ਔਰ ਇੱਕ ਹੋਰ ਅਸੀਂ ਅਕਸਰ ਕਹਿੰਦੇ ਹੁੰਦੇ ਹਾਂ ਕਿ ਛੋਟੀ ਉਮਰ 'ਚ ਬੱਚੇ ਭੇਜਣ ਦੀ ਬਜਾਏ ਥੋੜ੍ਹਾ ਬਹੁਤਾ ਇੱਥੇ ਹੀ ਕਿੱਤਾ ਮੁਖੀ ਕੋਰਸ ਕਰ ਲੈਣ, ਉੱਥੋਂ ਪਤਾ ਪੜਤਾਲ ਕਰਕੇ ਕਿ ਕਿਹੜਾ ਅਸੀਂ ਉੱਥੇ ਜਾ ਕੇ ਕਰਨਾ ਹੈ। ਇੱਥੋਂ ਉਹਦੀ ਪਿੱਠ ਭੂਮੀ ਦੇ ਵਿੱਚ ਕੁਝ ਨਾ ਕੁਝ ਕੀਤਾ ਹੋਏਗਾ, ਸਿਆਣੇ ਹੋ ਜਾਂਦੇ ਬੱਚੇ, ਵੱਡੇ ਹੋ ਕੇ ਥੋੜ੍ਹੇ ਜਿਹੇ ਆਪਣੇ ਆਪ ਨੂੰ ਸਾਂਭਣ ਜੋਗੇ ਹੋ ਜਾਂਦੇ ਹੈਗੇ, ਫਿਰ ਤੁਸੀਂ ਤੁਹਾਡਾ ਕੋਈ ਐਕਸਪਲੋਇਟੇਸ਼ਨ ਵੀ ਨਹੀਂ ਕਰ ਸਕਦਾ। ਸੋ it's always good. ਪਰ ਦੇਖੋ ਜੀ, ਮੁਲਕ ਵਧੀਆ ਤੇ ਵਧੀਆ ਮੁਲਕ ਹੈਗਾ, ਉਹ ਉਹ ਤੁਹਾਡੇ ਤੋਂ ਉਮੀਦ ਰੱਖਦੇ ਆ ਕਿ ਤੁਸੀਂ ਕਾਨੂੰਨ ਦਾ ਪਾਲ ਕਾਨੂੰਨ ਦੀ ਪਾਲਣਾ ਕਰੋਗੇ। ਜਿਹੜਾ ਕਾਨੂੰਨ ਭੰਗ ਕਰਦਾ ਉਹਨੂੰ ਉਹਦੇ ਕਨਸੀਕੁਐਂਸਸ ਵੀ ਹੈਗੇ ਆ। ਬਹੁਤਾ ਕਰਕੇ ਟਰਸਟ ਬੇਸਡ ਸਿਸਟਮ ਹੈ।
ਆਉਣ ਵਾਲੀਆਂ ਚੋਣਾਂ 'ਚ ਕਿੰਨੇ ਕੁ ਪੰਜਾਬੀ ਆ ਲੰਗੋਟੇ ਕਸੀ ਫਿਰਦੇ ਆ?
ਦਰਜਨਾਂ ਦੀ ਗਿਣਤੀ, ਜਦ ਗਿਣਤੀ ਕਰਨੀ ਔਖੀ ਹੋਣੀ ਹੈ, ਸੱਤਾਧਾਰੀ ਧਿਰ ਵੱਲੋਂ ਵੀ, ਵਿਰੋਧੀ ਧਿਰ ਵੱਲੋਂ ਵੀ, ਤਕਰੀਬਨ ਸਾਰੀਆਂ ਪਾਰਟੀਆਂ 'ਚ ਹੁਣ ਆਪਣੀ ਹਾਜ਼ਰੀ ਹੈਗੀ ਹੈ। ਨਵੀਂ ਪਾਰਟੀ ਸਾਡੇ ਬੀਸੀ ਦੀ ਗੱਲ ਕਰਦੇ ਹਾਂ, ਬੀਸੀ ਦਾ ਚੋਣ ਪਹਿਲਾਂ ਆ ਰਿਹਾ। ਬੀਸੀ ਦੀ ਚੋਣ ਹੈਗੀ ਹੈ ਉੱਨੀ ਅਕਤੂਬਰ ਦੀ ਹੈ ਮੇਰਾ ਖਿਆਲ ਸ਼ਾਇਦ, ਤੇ ਉਹਦੇ 'ਚ ਜਿਹੜਾ ਇੱਕ ਨਵੀਂ ਪਾਰਟੀ ਉੱਭਰੀ ਹੈ ਹੁਣ। ਇੱਕ ਤੇ ਜਿਹੜੀ ਸਮੇਂ ਦੀ ਸਰਕਾਰ ਇਸ ਵੇਲੇ ਉਹ ਹੈਗੀ ਹੈ ਐਨਡੀਪੀ, ਨਿਊ ਡੈਮੋਕ੍ਰੈਟਿਕ ਪਾਰਟੀ, ਜਿਹਦੇ ਪ੍ਰੀਮੀਅਰ ਸਾਹਿਬ ਡੇਵਿਡ ਈਬੀ ਸਾਹਿਬ ਨੇ, ਜਗਰੂਪ ਬਰਾੜ ਹੋਣੀ ਬਠਿੰਡੇ ਤੋਂ ਮੰਤਰੀ ਨੇ, ਰਾਜ ਚੌਹਾਨ ਸਾਹਿਬ ਸਪੀਕਰ ਨੇ, ਸੋ ਹੈਰੀ ਬੈਂਸ ਸਾਹਿਬ ਮੰਤਰੀ ਸੀਗੇ, ਉਹਨਾਂ ਨੇ ਅਗਲੀ ਵਾਰ ਨਹੀਂ ਇਲੈਕਸ਼ਨ ਲੜਨਾ। ਇੱਕ ਤੇ ਇਹ ਧਿਰ ਹੈਗੀ ਹੈ। ਹੁਣ ਇੱਕ ਨਵੀਂ ਪਾਰਟੀ ਹਾਲੀ ਸਾਹਿਬ ਉੱਥੇ ਇਮਰਜ ਹੋਈ ਹੈ, ਉਹ ਹੈ ਬੀਸੀ ਕੰਜ਼ਰਵੇਟਿਵ ਪਾਰਟੀ। ਇਹ ਇੱਕ ਵੱਖਰਾ ਪਹਿਲੂ ਮੈਂ ਥੋੜ੍ਹਾ ਜਿਹਾ ਇਹਦੇ ਬਾਰੇ ਤੁਹਾਨੂੰ ਦੱਸਣਾ ਚਾਹੁੰਦਾ। ਜਿਹੜੀ ਟਰੰਪ ਹੈ, ਡੋਨਲਡ ਟਰੰਪ, ਉਹ ਜਿਹੜਾ ਰਿਪਬਲਿਕਨ ਪਾਰਟੀ ਨਾਲ ਸੰਬੰਧ ਰੱਖਦਾ, ਕੰਜ਼ਰਵੇਟਿਵ ਕੰਜ਼ਰਵੇਟਿਵ ਸੋਚ ਵਾਲੀ ਪਾਰਟੀ ਆ ਉਹ। ਉਹਦਾ ਜਿਹੜਾ ਅਸਰ ਹੈਗਾ ਉਹ ਕੈਨੇਡਾ 'ਚ ਵੀ ਹੈਗਾ। ਉਹ ਕੇਂਦਰੀ ਪੱਧਰ ਦੇ ਉੱਤੇ ਵੀ ਜਿਹੜੀ ਸਾਡਾ ਕੈਨੇਡਾ ਦੀ ਕੰਜ਼ਰਵੇਟਿਵ ਪਾਰਟੀ ਹੈਗੀ ਹੈ, ਉਹਦੇ ਆਗੂ ਨੇ ਮਿਸਟਰ ਪੀਅਰ ਪੋਲੀਆਵ। ਪੀਅਰ ਪੋਲੀਆਵ ਵੀ ਟਰੰਪ ਕਰਕੇ ਤਕੜਾ ਹੋ ਰਿਹਾ। ਹੁਣ ਟਰੰਪ ਦੀਆਂ ਚੋਣਾਂ ਪਹਿਲਾਂ ਆ ਰਹੀਆਂ ਨੇ ਨਵੰਬਰ 'ਚ, ਅਮਰੀਕਾ ਦੀ ਪ੍ਰੈਜ਼ੀਡੈਂਸ ਰੇਸ ਜਿਹੜੀ ਉਹ ਨਵੰਬਰ 'ਚ ਹੈ, ਉਹਦੇ ਨਤੀਜੇ ਪਹਿਲਾਂ ਆ ਜਾਣੇ ਆ, ਸਾਡੇ ਵੀਹ ਸੌ ਪੱਚੀ ਦੇ ਵਿੱਚ ਹੈ ਫੈਡਰਲ ਚੋਣ ਜਿਹੜੀ ਹੈ। ਉਹਦਾ ਅਸਰ ਲਾਜ਼ਮੀ ਅਮਰੀਕਾ ਦੇ ਵਿੱਚ ਜੇ ਕਮਲਾ ਹੈਰਿਸ ਜੀ ਜਿੱਤਦੇ ਨੇ ਫਿਰ ਤੇ ਸ਼ਾਇਦ ਥੋੜ੍ਹਾ ਬਹੁਤਾ ਠੰਡਾ ਪਏਗਾ। ਜੇਕਰ ਟਰੰਪ ਦੀ ਤੂਤੀ ਬੋਲਦੀ ਹੈ ਤਾਂ ਸਾਡੇ ਸਾਡੇ ਮੁਲਕ ਦੇ ਵਿੱਚ ਵੀ ਕੰਜ਼ਰਵੇਟਿਜ਼ਮ ਭਾਰੂ ਹੋਊਗੀ। ਉਹਦਾ ਹੁਣ ਅਸਰ ਜਿਹੜੀ ਸੂਬੇ 'ਚ ਸਾਡੇ ਬੀਸੀ 'ਚ ਪਾਰਟੀ ਨਵੀਂ ਪੈਦਾ ਹੋਈ ਹੈ, ਬੀਸੀ ਕੰਜ਼ਰਵੇਟਿਵ ਪਾਰਟੀ, ਉਹ ਬੜੀ ਛੇਤੀ ਉਹਨੇ ਗਰੋ ਕੀਤਾ। ਅੱਠਾਂ ਨੌ ਮਹੀਨਿਆਂ ਦੇ ਵਿੱਚ ਹੀ ਉਹਨੇ ਇਸ ਵੇਲੇ ਬਹੁਤ ਸ਼ਕਤੀਸ਼ਾਲੀ ਪਾਰਟੀ ਬਣ ਗਈ ਹੈ ਪੋਲਸ ਦੇ ਲਿਹਾਜ਼ ਨਾਲ। ਉਹ ਹੁਣ ਸੀਟਾਂ ਦੇ ਵਿੱਚ ਤਬਦੀਲ ਹੋਏਗਾ ਨਹੀਂ ਹੋਏਗਾ ਉਹ ਤਾਂ ਸਮਾਂ ਦੱਸੂਗਾ, ਲੇਕਿਨ ਉਹਨਾਂ ਦੀ ਇਸ ਵੇਲੇ ਖਾਸਾ ਉਹਨਾਂ ਨੇ ਗੇਨ ਕੀਤਾ ਹੈ। ਪਰ ਫਿਰ ਵੀ ਜਿਹੜੀ ਡੇਵਿਡ ਈਬੀ ਸਾਹਿਬ ਦੀ ਸਰਕਾਰ ਹੈ, ਐਨਡੀਪੀ ਦੀ ਸਰਕਾਰ ਜਿਹੜੀ ਮੌਜੂਦਾ ਸਰਕਾਰ ਹੈ, ਸੰਭਾਵਨਾ ਇਹ ਹੈ ਕਿ ਉਹ ਰਿਪੀਟ ਕਰਨਗੇ, ਇੱਕ ਵਾਰੀ ਫੇਰ ਬਣਨਗੇ, ਕਿਉਂਕਿ ਉਹਨਾਂ ਨੇ ਕੰਮ ਅਜੇ ਉਲਾਂਭੇ ਵਾਲਾ ਕੀਤਾ ਕੋਈ ਨਹੀਂ।
ਯਾਨੀ ਐਤਕੀ ਕੈਨੇਡਾ ਦੀਆਂ ਚੋਣਾਂ ਦੇ ਵਿੱਚ ਕੈਨੇਡਾ ਦੀ ਸਿਆਸਤ ਤੇ ਅਮਰੀਕਾ ਦੀ ਸਿਆਸਤ ਵੀ ਵੱਡੇ ਪੱਧਰ ਤੇ ਦਖਲਅੰਦਾਜ਼ੀ ਹੋਊਗੀ।
ਪਹਿਲਾਂ ਨਹੀਂ ਸੀ ਇੱਦਾਂ ਹੁੰਦਾ ਬਹੁਤਾ। ਕੈਨੇਡੀਅਨ ਲੋਕ ਜਿਹੜੇ ਨੇ ਉਹ ਦੋ ਹਜ਼ਾਰ ਅੱਠ ਤੋਂ ਲੈ ਕੇ, ਖਾਸ ਕਰਕੇ ਜਦੋਂ ਦਾ ਬਰਾਕ ਓਬਾਮਾ ਹੋਣੀ ਰਾਸ਼ਟਰਪਤੀ ਦੀ ਚੋਣ ਉਹਨਾਂ ਦੀ ਸ਼ੁਰੂਆਤ ਹੋਈ ਸੀ, ਕੈਂਪੇਨ ਸ਼ੁਰੂ ਹੋਈ ਸੀ ਉਹਨਾਂ ਦੀ, ਉਦੋਂ ਤੋਂ ਲੈ ਕੇ ਕੈਨੇਡੀਅਨ ਲੋਕ ਤੇ ਸਾਰਾ ਵਿਸ਼ਵ ਵੀ, ਖੈਰ ਤੁਸੀਂ ਵੀ ਸਾਰੇ ਦੇਖਦੇ ਸੀ ਬਰਾਕ ਓਬਾਮਾ ਦਾ, ਉਹਨਾਂ ਦਾ ਭਾਸ਼ਣ ਕਲਾ, ਉਹਨਾਂ ਦਾ ਢੰਗ ਤਰੀਕਾ, ਉਹ ਸਾਰਾ ਕੁਝ ਲੋਕਾਂ ਨੂੰ ਬੜਾ ਚੰਗਾ ਲੱਗਿਆ ਉਦੋਂ ਤੇ ਮੇਰੇ ਖਿਆਲ ਲੋਕ ਕੈਨੇਡੀਅਨ ਲੋਕ ਤੇ ਖਾਸ ਕਰਕੇ ਅਮਰੀਕਨ ਇਲੈਕਸ਼ਨ ਨੂੰ ਬਹੁਤ ਫਾਲੋ ਕਰਦੇ ਆ। ਤੇ ਇੱਕ ਉਹ ਬਹੁਤ ਗ੍ਰੈਂਡ ਸਕੇਲ ਤੇ ਹੁੰਦੀ ਹੈ। ਕੈਨੇਡਾ 'ਚ ਉਨੀ ਗ੍ਰੈਂਡ ਸਕੇਲ ਤੇ ਇਲੈਕਸ਼ਨ ਨਹੀਂ ਹੁੰਦੀ ਜਿਵੇਂ ਕਿ ਉਹ ਕਰਦੇ ਆ, ਵੀ ਉਹਨਾਂ ਦੀ ਕੈਂਪੇਨ ਵੀ ਬਿਲੀਅਨਸ ਆਫ ਡਾਲਰਸ ਖਰਚੇ ਜਾਂਦੇ ਨੇ, ਉਹਨਾਂ ਦੀ ਉਹਨਾਂ ਦੀ ਡਿਬੇਟ ਜਿਹੜੀ ਹੈ ਉਹ ਵੀ ਸਾਰਾ ਵਿਸ਼ਵ ਦੇਖਦਾ। ਉਸ ਲਿਹਾਜ਼ ਨਾਲ ਸਾਡੀ ਗ੍ਰੈਂਡ ਸਕੇਲ ਤੇ ਨਹੀਂ ਹੈ, ਪਰ ਅਸਰ ਪਹਿਲਾਂ ਨਾਲੋਂ ਕਿਤੇ ਵੱਧ ਹੁਣ ਕੈਨੇਡੀਅਨ ਚੋਣਾਂ ਦੇ ਉੱਤੇ ਅਮਰੀਕਨ ਚੋਣਾਂ ਦਾ ਪੈਣ ਲੱਗ ਪਿਆ।
ਜਸਬੀਰ ਰੋਮਾਣਾ ਜੀ ਨੂੰ ਤੁਸੀਂ ਸੁਣਿਆ ਕੈਨੇਡਾ ਦੇ ਹਾਲਾਤ ਤੇ, ਕੈਨੇਡਾ ਦੀ ਸਿਆਸੀ ਹਾਲਾਤ ਤੇ, ਕੈਨੇਡਾ ਦੇ ਵਿੱਚ ਵਿਦਿਆਰਥੀਆਂ ਦੀ ਆਉਣ ਜਾਣ ਤੇ, ਇਮੀਗ੍ਰੇਸ਼ਨ ਤੇ, ਨਵੀਆਂ ਪਾਲਿਸੀਆਂ ਤੇ, ਆਉਣ ਵਾਲੀਆਂ ਚੋਣਾਂ ਤੇ, ਪੰਜਾਬੀਆਂ ਦੇ ਮੈਦਾਨ ਵਿੱਚ ਕੁੱਦਣ ਤੇ, ਅਮਰੀਕਾ ਦੀ ਸਿਆਸਤ ਕੈਨੇਡਾ ਦੇ ਵਿੱਚ ਕਿਸ ਤਰ੍ਹਾਂ ਦਖਲ ਦੇ ਰਹੀ ਆ। ਇਹ ਤੁਸੀਂ ਸਾਰਾ ਕੁਝ ਸੁਣਿਆ, ਤੁਹਾਨੂੰ ਕਿਸ ਤਰ੍ਹਾਂ ਲੱਗਾ ਕਮੈਂਟ ਕਰਕੇ ਜ਼ਰੂਰ ਦੱਸਿਓ। ਪੰਜਾਬੀ ਬੜੀ।